ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਬਾਈ ਜੱਗੀ ਕੋਲ ਪਹੁੰਚ ਚੁੱਕੇ ਹਾਂ ਜੀ, ਪਿੰਡ ਕੰਗ, ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਖਡੂਰ ਸਾਹਿਬ। ਮਾੜਾ ਕੈਮਰਾ ਘੁਮਾਓ ਕਰੋ। ਅੱਜ ਵੀ ਛੇ ਸੱਤ ਦੇ ਲਗਭਗ ਝੋਟੀਆਂ ਸੇਲ ਆ, ਨਾਲੇ ਨੀਲੀ ਵੀ ਬਾਈਆਂ ਕੋਲ। ਤੇ ਆਓ ਫਿਰ ਬਾਈ ਜੀ ਨੇ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਸਭ ਵਧੀਆ ਜੀ?
ਬਹੁਤ ਵਧੀਆ, ਮਹਾਰਾਜ ਦੀ ਫੁੱਲ ਕਿਰਪਾ ਭਾਈ, ਤੁਸੀਂ ਸੁਣਾਓ ਜੀ?
ਚਲੋ ਚਲੋ, ਵਧੀਆ।
ਹੋਰ Sandeep dairy farm channel ਵੇਖਣ ਵਾਲੇ ਸਾਰੇ ਵੱਡੇ ਵੀਰਾਂ ਭੈਣਾਂ ਭਰਾਵਾਂ ਦਾ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਭਾਜੀ ਕਿੱਦਾਂ?
ਹਾਂਜੀ ਹਾਂ, ਸਭ ਠੀਕ ਹੈ।
ਬਹੁਤ ਵਧੀਆ ਭਾਜੀ, ਮਹਾਰਾਜ ਦੀ ਕਿਰਪਾ ਜੀ।
ਹੋਰ ਸੁਣਾਓ?
ਵਧੀਆ ਵਧੀਆ, ਤੁਸੀਂ ਸੁਣਾਓ ਕਿੱਦਾਂ?
ਵੇਖ ਗਿਆ ਮਾਲ ਸਾਰਾ?
ਆ ਮਾਲ ਤੇ ਵੇਖ ਗਿਆ, ਉਦੋਂ ਹੀ ਵੇਖ ਗਿਆ ਭਾਜੀ।
ਹਾਂਜੀ ਹਾਂਜੀ।
ਮੱਝਾਂ ਆਈਆਂ ਹੋਈਆਂ ਝੋਟੀਆਂ, ਕੁਝ ਤਾਜ਼ੀਆਂ ਸੂਈਆਂ ਸਾਈਆਂ, ਤੁਹਾਨੂੰ ਪਤਾ ਜਦੋਂ ਮਾਲ ਇੱਕ ਵਾਰੀ ਸੂਈ ਪੈਂਦਾ ਨਾ ਤਾਜ਼ੀਆਂ, ਤੇ ਫਿਰ ਇੱਕ ਦੀ ਦਿਹਾੜੀ ਸਾਹਮਣੇ ਆ ਪੈਂਦੀਆਂ ਬੱਚੇ ਬੁੱਚੇ ਵੀ।
ਹੂੰ। ਹਾਂ- ਹਾਂਜੀ ਹਾਂਜੀ ਹਾਂਜੀ। ਬਿਲਕੁਲ। ਇੱਕ ਠੰਡ ਹੈ, ਤੁਹਾਨੂੰ ਪਤਾ ਵੈਸੇ ਬੱਚਾ ਨਾ
ਹਾਂਜੀ ਹਾਂਜੀ, ਝੋਟੀਆਂ ਅੱਜ ਵੀ ਉਦਾਂ ਆਪਣੇ ਕੋਲ ਗਿਆਰਾਂ ਸੀ ਤੇ ਪੰਜ ਹੀ ਝੋਟੀਆਂ, ਛੇ ਪਾਉਣੀਆਂ, ਇੱਕ ਝੋਟੀ ਸੁਲਤਾਨਪੁਰ ਲੋਧੀ ਤੇ ਹੁਣੇ ਭਾਜੀ ਲੈ ਕੇ ਲੱਦ ਗਏ।
ਲੈ ਗਿਆ। ਹਾਂ ਹਾਂ।
ਹਾਂਜੀ, ਉਹ ਵੀ ਘਰ ਰੱਖਣ ਵਾਲੇ ਸੀ ਤੇ ਉਹ ਫੋਨ ਡਿਆ ਕਰ ਭਾਜੀ ਹੁਣੀ, ਫੋਨ ਤੇ ਬਹੁਤ ਆਉਣ ਡਿਆ ਤੇ ਮੈਂ ਵੀਡੀਓ ਦੇ ਉੱਤੇ ਇਕੱਲੇ ਇਕੱਲੇ ਨੂੰ ਵੀਡੀਓ ਨਹੀਂ ਪੈਂਦੀ।
ਹਾਂਜੀ ਹਾਂਜੀ। ਨਹੀਂ ਪੈਂਦੀ, ਸਹੀ ਗੱਲ ਹੈ।
ਤੇ ਝੋਟੀਆਂ ਅੱਜ ਹੁਣ ਪੰਜ ਵਿਖਾਉਣੀਆਂ ਵਾ, ਪੰਜੇ ਹੀ ਟੌਪ ਪੀਸ ਆ ਤੇ ਭਾਅ ਵੀ ਅੱਜ ਛੋਟੇ ਛੋਟੇ ਹੀ।
ਠੀਕ ਹੈ।
ਇੱਕ ਨੀਲੀ ਦੀ ਪਹਿਲਣ ਕੱਟੀ ਆ, ਅੱਜ ਚਾਰ ਭਾਜੀ ਦੋਂਦੀਆਂ ਕੱਟੀਆਂ ਸੀ, ਇੱਕ ਲੈ ਗਏ ਆ ਤੇ ਤਿੰਨ ਆਵੇ ਤੇ ਪੰਦਰਾਂ ਕਿਲੋ ਦੁੱਧ ਵਾਲੀਆਂ ਵੀ ਹਾਜ਼ਰ ਆ।
ਅੱਛਾ,
ਤੇ ਆ ਬਾਹਰ ਵੀ ਵਿਖਾ ਦਿਓ ਕੈਮਰਾ ਕਿ ਝੋਟੀਆਂ ਜ਼ਿਆਦੀਆਂ ਵੀਹਾਂ ਵੀਹਾਂ ਕਿਲੋ ਵਾਲੀਆਂ ਝੋਟੀਆਂ ਵੀ ਹੈਗੀਆਂ ਵਾ।
ਕੈਮਰਾ ਘੁਮਾ ਦਿਓ। ਠੀਕ ਹੈ, ਹੈਗੇ ਹਨਾ।
ਪਰਸੋਂ ਤੱਕ ਵੀਡੀਓ ਆਊਗੀ ਉਹਨਾਂ ਦੀ ਵੱਡੀਆਂ ਝੋਟੀਆਂ ਦੀ। ਅੱਜ ਵੀ ਝੋਟੀਆਂ ਟੌਪ ਕਲਾਸ, ਇਹ ਨਹੀਂ ਕਿ ਅੱਜ ਮਾਰੀਆਂ, ਤੁਹਾਨੂੰ ਪਤਾ ਵਾ ਮਾਲ ਜਿਹੜਾ ਹਾਜ਼ਰ ਆ ਨਾ ਤਿਆਰ, ਉਹਦੀ ਵੀਡੀਓ ਪਾਈ ਦੀ ਆ ਤੇ ਜਿਹੜਾ ਫੇਰ ਦਿਹਾੜੀ ਤੱਕ ਫੇਰ ਆ ਜਾਊਗਾ, ਕਿਉਂਕਿ ਮਾਲ ਆਪਣੇ ਕੋਲ ਰੈਗੂਲਰ ਹੀ ਰਹਿੰਦਾ ਭਾਜੀ।
ਹਾਂਜੀ ਹਾਂਜੀ। ਆ ਬਿਲਕੁਲ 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 ਬਿਲਕੁਲ। ਆ ਜਾਓ। ਪਹਿਲਾਂ ਬੱਚੇ ਚੈੱਕ ਕਰਾ ਦਿਓ, ਬਿਲਕੁਲ ਤਾਜ਼ੇ ਬੱਚੇ ਆ।
ਬੱਚੇ ਤਾਜ਼ੇ ਆ ਵੇਖ ਲਓ ਬਿਲਕੁਲ, ਬੱਚਿਆਂ ਦੀ ਤੁਹਾਨੂੰ ਪਤਾ ਸਾਂਭ ਸੰਭਾਲ ਵੀ ਬੜੀ ਆ।
ਆ ਦੇਖ,
ਤੇ ਆਵੇ ਨੀਲੀ ਰਾਵੀ ਦੀ ਨੀਲੀ ਦੀ ਕੱਟੀ ਜੇ ਭਾਜੀ, ਆਵੇ ਝੋਟੀਆਂ ਸੂਈਆਂ ਤਾਜ਼ੀਆਂ, ਨਿੱਕੇ ਨਿੱਕੇ ਬੱਚੇ ਦਿੱਤੇ ਆਵੇ, ਦੁੱਧ ਤਾਜ਼ੇ ਨਾੜੂ ਦੇ ਛੋਟੇ ਛੋਟੇ ਦਿੱਤੇ ਭਾਜੀ ਕੱਟੀਆਂ।
ਬਸ ਠੀਕ ਆ। ਹਾਂ, ਲਵੇ ਲਵੇ ਜੀ ਹਨਾ।
ਆਹੋ ਆਹੋ, ਬਿਲਕੁਲ ਹੀ ਛੋਟੇ ਛੋਟੇ ਦਿੱਤੇ ਦੋ ਆ।
ਹਾਂ, ਚਲੋ।
ਹੁਣ ਬੱਚੇ ਸਾਹਮਣੇ ਬੜੇ ਔਖੇ ਭਾਜੀ ਇਹੋ ਜਿਹੀ ਠੰਡ ਦੇ ਵਿੱਚ, ਤੁਹਾਨੂੰ ਪਤਾ ਮਾਲ।
ਬਸ ਠੰਡ ਠੰਡ ਬਹੁਤ ਆ। ਹਾਂਜੀ,
ਅੱਜ ਦੇਖੋ ਭਾਜੀ ਕੱਟੀ ਨੀਲੀ ਦੀ, ਵੇਖੋ ਤੇ
ਪਿਓਰ, ਸਾਰੇ ਨਿਸ਼ਾਨੀਆਂ,
ਨੀਲੀ ਦਾ ਪੀਸ ਆ ਡਾਇਮੰਡ।
ਵੇਖੋ ਭਾਜੀ ਕੱਲਾ ਕੱਲਾ ਆਰ ਲੱਗਾ, ਵੇਖੋ ਚਾਰੇ ਥਾਂ ਤੇ ਵੇਖੋ ਸੂਲ ਨੂੰ ਟੱਚ ਕਰਦਾ, ਪਿਓਰ ਨੀਲੀ ਦੀ ਵੇਖੋ, ਬਿੱਲੀ ਮਟਕੀ ਆਖਿਆ, ਨਿੱਕੀ ਨਿੱਕੀ ਸਿੰਗੀ ਲੱਗੀ ਆ ਭਾਜੀ ਵੇਖ ਲਓ।
ਪਿਓਰ ਨੀਲੀ। ਹਾਂ, ਠੀਕ ਆ।
ਬਾਰਾਂ ਤੋਂ ਤੇਰਾਂ ਕਿਲੋ ਭਾਜੀ ਹਾਜ਼ਰ ਦੁੱਧ ਜੇ ਤੇ ਬਿਲਕੁਲ ਤਾਜ਼ੀ ਸੂਈ ਜੇ, ਪੰਜਾਂ ਤੋਂ ਛਿਆਂ ਦੀ ਕੱਟੀ ਵੇਖ ਲਓ, ਮਗਰ ਵੀ ਨੀਲੀ ਰਾਵੀ ਦੀ ਕੱਟੀ ਜੇ,
ਚਲੋ। ਲਓ ਜੀ, ਸਾਰੀਆਂ ਨਿਸ਼ਾਨੀਆਂ, ਪਿਓਰ ਨੀਲੀ ਦਾ ਵੀ।
ਪਿਓਰ ਨੀਲੀ ਦੀ ਤਾਂ ਕੱਟੀ ਵੇਖ ਲਓ ਕੀ ਚੀਜ਼ ਆ ਭਾਜੀ, ਤੋਹਫਾ ਹੀ ਆ, ਡਾਇਮੰਡ ਪੀਸ ਹੀ ਆ ਭਾਜੀ।
ਪਹਿਲਾ ਪਹਿਲਾ ਸੂਆ।
ਇੱਧਰ ਦੇਖੋ ਪਹਿਲਾ ਸੂਆ
ਆਹਾ,
ਸਿੰਘ ਵਿਖਾ ਦੇ।
ਪਿਓਰ ਭਾਜੀ ਚੌਗੀ ਆ, ਚਾਰ ਦੰਦ ਪਿਓਰ ਚੌਗੀ ਤੇ ਸਿੰਗੀ ਸੁੰਗੀ ਵੇਖ ਲਓ ਕਿੱਡੀ ਬਰੀਕ ਲੱਗੀ ਕੱਟੀ ਨੂੰ।
ਚਾਰ ਦੰਦ। ਆਹ
ਆ ਇੱਧਰ ਦੇਖੋ ਬਸ
ਚੀਜ਼ਾਂ ਲੱਗੀਆਂ ਨੂੰ ਕਰਮਾਂ ਵਾਲੀ।
ਸਿਰਾ ਬੇ ਸਿਰਾ।
ਮਾਲ ਲਵਾਇਆ ਨੂੰ ਆ ਵਾ, ਠੰਡ ਠੁੰਡ ਬੜੀ ਆ ਤੇ ਨਵਾਉਣ ਤੋਂ ਬਿਨਾਂ ਭਾਜੀ ਡੰਗਰ ਪਸੰਦ ਹੀ ਕੋਈ ਨਹੀਂ ਕਰਦਾ।
ਚਲੋ। ਹਾਂ, ਨਹੀਂ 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 ਗੱਲ।
ਇੱਥੇ ਬੰਦੇ ਜਦੋਂ ਆਉਂਦੇ ਆ ਨਾ ਤੇ
ਹੂੰ,
ਸੰਦੀਪ ਆ ਬੋਲ ਚਿਰ ਤੋਂ ਕੱਟੀ।
ਵੇਲੋ ਕਿਹੜੀਆਂ ਕਿਹੜੀਆਂ ਚੰਗੀਆਂ ਮੱਝਾਂ ਬੱਧੀਆਂ ਨੇ, ਜਦੋਂ ਨਵਾਈਆਂ ਨਹੀਂ ਨਾ ਹੁੰਦੀਆਂ ਉਦੋਂ ਆਣ ਕਹਿੰਦੇ ਭਾਜੀ ਹੋਰ ਮੱਝਾਂ ਕਦੋਂ ਆਉਣੀਆਂ ਵਾ।
ਹਾਂ, ਨਹੀਂ ਪਸੰਦ ਆਉਂਦੇ ਆ।
ਸੰਦੀਪ ਆ ਕਟੀ ਵਿਖਾ ਦੇ ਕਰੀਆਂ ਤਰਜਾ ਤੁਰਜਾ
ਤੋਹਫਾ ਤੋਹਫਾ ਭਾਜੀ ਵੇਖ ਲਓ ਕੱਟੀ, ਵੱਡੀ ਝੋਟੀ ਆ ਕੱਦ ਕਾਠ ਵਾਲੀ ਤੇ ਕੱਲਾ ਕੱਲਾ ਆਰ ਲੱਗਾ ਜੇ ਵੇਖ ਲਓ ਭਾਜੀ।
ਨਹੀਂ, ਤੋਹਫਾ ਤੋਹਫਾ ਹੀ ਆ ਬਾਈ। ਹੂੰ, ਬਸ ਠੀਕ ਆ।
ਤੇ ਬੂਥੀ ਬਾਥੀ ਵੇਖੋ ਕਿੱਦਾਂ, ਵੇਖੋ ਘੋੜੀ ਵਰਗੀ ਆ ਕੱਟੀ, ਕੱਦ ਕੁੱਦ ਵੇਖੋ ਕੱਟੀ ਦਾ ਕਿੱਦਾਂ ਦਾ।
ਪਿਓਰ ਨੀਲੀ,
ਕੱਟੀ ਦੁੱਧ ਭਾਜੀ ਹੁਣ ਹੀ ਬਾਰਾਂ ਤੋਂ ਤੇਰਾਂ ਕਿਲੋ ਆ, ਬਾਕੀ ਅਗਲੇ ਦੀ ਸੇਵਾ ਨਾਲ ਕਿੰਨਾ ਕਰਨਾ ਵਾ, ਪੰਦਰਾਂ ਕਰ ਜੇ ਜਿੰਨਾ ਮਰਜ਼ੀ ਅਗਲਾ ਆਪਣੀ ਸੇਵਾ ਨਾਲ ਚੋਲੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ, ਹੁਣ ਬਾਰਾਂ ਹੋ ਜੇ ਤੇਰਾਂ ਹੋ ਜੇ ਹਾਜ਼ਰ ਆ, ਕਿਉਂਕਿ ਮਾਲ ਠੰਡ ਚ ਨਵਾਇਆ ਨਵਾਇਆ ਤੇ ਵੇਖੋ ਪਿਓਰ ਵੇਖੋ ਕੱਟੀ ਵੇਖੋ ਛਾਲਾਂ ਮਾਰਦੀ।
ਨਿਸ਼ਾਨੀਆਂ ਆ ਪਿੱਠ ਤੇ ਕਰ ਕਿ ਨਹੀਂ?
ਬਸ ਠੀਕ ਆ ਜੱਗੀ, ਭਾ ਬਸ ਅੱਜ ਉਹੀ ਕਰਨੇ ਆ।
ਬਸ ਜੈ ਜੈ ਬਿਲਕੁਲ ਭਾਜੀ। ਅੱਜ ਪੰਜ ਹੀ ਪੀਸ ਆ ਤੇ ਪੰਜੇ ਹੀ ਬਸ ਉੱਡਣ ਵਾਲੇ ਹੀ ਆ ਕੰਮ ਅੱਜ।
ਨੌ ਤਰੀਕ ਨੂੰ ਵੀਰੋ ਆਏ ਨੇ ਬਾਈ ਹੋਏ, ਠੀਕ ਆ। ਹਾਂ ਚਲੋ ਬੋਲੋ ਜੀ ਫਿਰ।
ਪੰਜ ਹੀ ਪੰਜ ਪੀਸ ਆ ਤੇ ਪੰਜੇ ਹੀ ਅੱਜ ਬਸ ਬਸ ਪੰਜਾਂ ਮਿੰਟਾਂ ਵਾਲਾ ਹੀ ਕੰਮ ਕਰ ਦੇਣਾ ਭਾਜੀ ਅੱਜ।
ਉੜਦੇ ਵਾਲੇ ਹੀ।
ਹਾਂਜੀ, ਉੜਦੇ ਵਾਲਾ ਹੀ ਕੰਮ ਕਰ ਦੇਣਾ ਅੱਜ, ਭਾ ਜਾਇਜ਼ ਕਰ ਦੇਣਾ। ਤੇ ਵੱਡੀ ਕੱਟੀ ਜਿਹੜਾ ਵੀਰ ਘਰ ਰੱਖ ਲਿਆ ਲੈ ਗਿਆ ਨਾ, ਬਸ ਦੋ ਚਾਰ ਸੂਏ ਉਹ ਨਾਂ ਨਹੀਂ ਲੈਂਦਾ ਵੇਚਣ ਦਾ।
ਹੂੰ
ਆ ਵੇਖ ਲਓ ਨਿੱਗਰ ਲੇਵਾ, ਉਂਗਲ ਨਹੀਂ ਖੁੱਬਦੀ ਚੱਡੇ ਦੇ ਵਿੱਚ, ਅਸਲ ਦੁੱਧ ਵਾਲੀਆਂ ਨਿਸ਼ਾਨੀਆਂ ਵਾ। ਤੇ ਕੱਟੀ ਵੀ ਯਾਦ ਨਸਲ ਵਾਲੀ ਆ। ਕੱਟੀ ਦੇ ਭਾਜੀ ਡੇਢ ਲੱਖ ਦੀ, ਕਿੰਨੇ ਦੀ ਦੇ ਦਈਏ?
ਹਾਂ
ਜਾਇਜ਼ ਮੁੱਲ ਜਾਂਦੀ ਹੈ, ਇੱਕ ਪੈਂਤੀ ਦੀ ਦੇ ਦਈਏ ਬਸ।
ਚਲੋ ਇੱਕ ਤੀਹ ਦੀ
ਪੰਜ ਹਜ਼ਾਰ ਹੀ ਭਾਜੀ ਛੋੜ, ਇੱਕ ਤੀਹ ਦੀ ਕੱਟੀ ਤੇ ਮਾਨਤਾਨ ਛੋੜ ਛਾੜ ਕਰ ਦਾਂਗੇ।
ਬਸ ਛੋਟ ਛਾੜ
ਪਰ ਕੱਟੀ ਜਿਹੜਾ ਲੈ ਗਿਆ ਵੇਲੋ ਗਾਂ ਵਾਧੇ ਦੀ ਆ, ਮਾਨਤਾਨ ਮਗਰ ਵੀ ਕੱਟੀ ਜੇ ਦੋ ਮੱਝਾਂ ਦੇਖ ਲਓ, ਥਾਂ ਥੋਂ ਵੇਖ ਲਓ ਪਹਿਲਾਂ ਨੂੰ ਕਿੱਦਾਂ ਦਾ ਲੱਗਾ ਹੈ, ਚੁਆਈ ਇੱਕ ਨੰਬਰ ਦੀ।
ਛੋਟ ਛਾੜ ਖੋਲੀ ਕਰ ਦੇਣੇ, ਲਾਓ ਫੋਨ ਦੱਬ ਕੇ। ਚਲੋ ਬਿਲਕੁਲ
ਤੇ ਵੇਖ ਲਓ ਭਾਅ ਬਿਲਕੁਲ ਜਾਇਜ਼ ਜੀ। ਹਾਂਜੀ, ਦੋ ਦੰਦ ਭਾਜੀ ਕੱਟੀ ਵੇਖੋ, ਕੱਦ ਵੇਖੋ ਕੱਟੀ ਦਾ ਭਾਜੀ, ਪਿਓਰ ਜੈਡ ਬਲੈਕ ਤੇ ਥਣ ਥੁਣ ਵੇਖੋ ਕੱਟੀ ਨੂੰ ਕਿੱਦਾਂ ਦਾ ਲੱਗਾ ਬਾਈ, ਜੱਤ ਵਾਲੀ ਕੱਟੀ ਇੱਧਰ ਦੇਖੋ, ਨੋਕ ਵਾਲਾ ਥਣ ਲੱਗਾ ਵੇਖੋ, ਐ ਕੱਲਾ ਕੱਲਾ।
ਜੈ ਆ ਵੀ ਦੋ ਦੰਦ। ਲੋ ਜੀ ਦੋ ਦੰਦ ਆ, ਬਿਲਕੁਲ ਜੈਡ ਜੈਡ ਬਲੈਕ ਆ। ਹੂੰ ਹੂੰ ਜੈਡ ਬਲੈਕ ਆ।
ਚੌਦਾਂ ਕਿਲੋ ਭਾਜੀ ਦੁੱਧ ਜੇ ਕੱਟੀ ਥੱਲੇ, ਚੌਦਾਂ ਕਿਲੋ ਪਿਓਰ ਦੁੱਧ ਹੀ।
ਅੱਛਾ ਚੌਦਾਂ ਕਿਲੋ।
ਮੇਰੇ ਘਰ ਕੋਈ ਦੋ ਟਾਈਮ ਚਾਰ ਟਾਈਮ ਚੋਗ ਲੈ ਜੀ।
ਲੋ ਜੀ ਚੌਦਾਂ ਕਿਲੋ ਦੁੱਧ, ਮਗਰ ਕੱਟਾ, ਬਹੁਤ ਵੱਡੀ ਝੋਟੀ।
ਮਗਰ ਭਾਜੀ ਇਹਦੇ ਕਟਾ ਜੀ, ਤੇ ਕੱਦ ਕੁੱਦ ਵੇਖ ਲਓ ਕੱਟੀ ਦਾ ਨਾ, ਇੱਥੇ ਸ਼ਕੀਨੀ ਵੇਖੋ ਕੱਟੀ ਦੀ, ਪਿਓਰ ਦੋਂਦੀ ਹੋਊਗੀ ਤੇ ਕੋਈ ਲੈ ਜੇ, ਚੌਗੀ ਹੋਊਗੀ ਤੇ ਦਸ ਹਜ਼ਾਰ ਰੁਪਇਆ ਦੇ ਕੇ ਘੱਲਾਂਗੇ।
ਠੀਕ ਆ ਨਹੀਂ
ਹਾਂਜੀ,
ਚਲੋ ਜਾਣ ਦੋ।
ਐ ਸਿੰਘ ਵਾਲਾ ਸਿੰਘ ਆ, ਰੀਜਨਲ ਸਿੰਘ
ਠੀਕ ਆ ਬਿਲਕੁਲ।
ਓਰੀਜਨਲ ਸਿੰਘ ਤੇ ਕੱਦ ਵੱਡਿਆ ਵੇਖ ਲਓ ਕੱਟੀ ਦਾ, ਫੁੱਲ ਸਾਈਜ਼,
ਕਰੋ ਚੈੱਕ ਇਹ ਵੀ ਕਰਾਂ ਦੇ।
ਇਹ ਜੰਗਲ ਦੀ ਝੋਟੀ ਆ ਮੈਂ
ਜੰਗਲ ਕੀ ਜੰਗਲ ਕੀ ਹੈ।
ਵੱਡੀ ਝੋਟੀ ਜੇ ਵੇਖ ਲਓ ਕੱਦ ਕਿੱਡਾ ਜੇ ਕੱਟੀ ਦਾ, ਤੇ ਸੀਲ ਠੰਡ ਗਿਆ ਵਾ।
ਹਾਂ
ਇੱਥੇ ਭਾਵੇਂ ਬਾਹਰ ਆਣ ਕੇ ਕੱਟੀ ਦੇ ਥੱਲੇ ਬਹਿ ਜਾਓ, ਥੋੜਾ ਕੈਮਰੇ ਕੋਲ ਉਹਦੇ ਭਾਵੇਂ ਝਗੜਾ ਬਾਹਲੀ ਠੰਡੀਆਂ।
ਹਾਂ ਪੂਰੀ ਜੈਡ ਬਲੈਕ ਆ ਨਾ ਜੱਗੀ, ਜੈਡ ਬਲੈਕ।
ਆ ਜਾ ਪੁੱਤ ਆ ਜਾ, ਇੱਧਰ ਦੇਖੋ।
ਠੀਕ ਆ ਫਿਰ ਜੱਗੀ।
ਹਾਂਜੀ, ਉਹੋ ਜੀ ਨਹੀਂ ਹੈਗਾ। ਹਾਂ, ਇੱਧਰ ਦੇਖੋ ਜਿੱਥੇ ਮਰਜ਼ੀ ਇੱਧਰ ਦੇਖੋ, ਪੂੰਛ ਚੁੱਕ ਦੇ ਕਿ ਹਾਂਜੀ ਮੈਂ ਨਾ ਉਹ ਢਲਵਾ ਚਲੇ, ਇੱਧਰ ਦੇਖੋ ਪੂੰਛ ਚੁੱਕਦੀ ਆ ਜੇ ਅਸਲ ਨਿਸ਼ਾਨੀਆਂ ਇੱਧਰ ਹੈ ਕਿ ਨਹੀਂ ਕੱਟੀ।
ਨਸਲ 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 ਜੱਗੀ, ਉਹ ਬਜਰੰਗੀ ਵਾਲੀ ਵੇਖੀ ਨੀ ਬਜਰੰਗੀ? ਹਾਂ ਵੇਖ ਆ ਵਾ ਬਰੀਡ ਇਹ।
ਚੌਦਾਂ ਕਿਲੋ ਭਾਜੀ ਦੁੱਧ ਖਰਾਬ ਆ ਕੱਟੀ ਥੱਲੇ।
ਠੀਕ ਆ,
ਹਾਂ, ਚੌਦਾਂ ਕਿਲੋ ਐ ਵੇਖੋ ਭਾਜੀ, ਇੱਥੇ ਆਣ ਕੇ ਵਿਖਾ ਥਣ ਥੁਣ ਕੇ ਦਾਣਾ ਲੱਗਾ ਵੇਖ ਕੱਟੀ ਨੂੰ।
ਪਿਓਰ ਪਿਓਰ ਬਰੀਡ।
ਇਧਰ ਅਗਲਾ ਇਹ ਮਗਰ ਲਾਇਆ ਨੋਕ ਵਾਲਾ ਥਣ ਲੱਗਾ ਪੂਰਾ ਵੇਖ ਲਓ, ਭਾਵੇਂ ਅੱਧਾ ਘੰਟਾ ਬੈਠੇ ਰਹੋ ਕੱਟੀ ਨੂੰ ਪਰਵਾਹ ਹੀ ਕੋਈ ਨਹੀਂ।
ਹਾਂ
ਤੇ ਰੱਸਾ ਵੇਖ ਲਓ ਛੱਡ ਦੋ ਖੁੱਲਾ, ਕੋਈ ਪਰਵਾਹ ਹੀ ਨਹੀਂ ਕੱਟੀ ਨੂੰ।
ਚੱਕੇ ਚੱਕਰ ਹੀ ਕੋਈ ਨਹੀਂ।
ਹਾਂਜੀ,
ਕੱਟਾ ਮਗਰ ਨਾ ਇਹਦੇ ਮਗਰ ਕੱਟਾ।
ਇਹਦੇ ਮਗਰ ਕੱਟਾ ਜੇ ਭਾਜੀ। ਹਾਂਜੀ, ਜਿਹੜਾ ਕੱਟੀ ਲੈ ਗਿਆ ਨਾ ਯਾਦ ਹੀ ਕਰੂਗਾ ਬਸ।
ਲਓ ਜੀ ਕਰੋ ਚੈੱਕ, ਯਾਰ ਹੀ ਕਰੋਗੇ ਯਾਰ ਹੀ।
ਸੱਤ ਕਿਲੋ ਡੰਗ ਦਾ ਭਾਜੀ ਟਾਈਮੋ ਟਾਈਮ ਉਤਾਰ ਦੂਗੀ ਕੱਟੀ ਤੇ। ਵੇਖ ਲਓ, ਵੇਖਣ ਦੇ ਕਿਸੇ ਨੇ ਕਹਿਣਾ ਪਹਿਲਣ ਆ, ਲੇਵਾ ਵੀ ਫਿਕਸ ਨਿੱਗਰ ਆ।
ਠੀਕ ਆ ਨਹੀਂ ਪਹਿਲਾਂ ਬਿਲਕੁਲ ਹਾਂ ਫਿਕਸ ਫਿਕਸ।
ਹਾਂ, ਨਿੱਗਰ ਲੇਵਾ ਬਸ ਜਾਇਜ਼ ਬਿਲਕੁਲ, ਕੋਈ ਡੇਢ ਨਹੀਂ, ਇੱਕ ਪੈਂਤੀ ਨਹੀਂ, ਬਸ ਅੱਜ ਛੋਟਾ ਜਿਹਾ ਮੁੱਲ ਇੱਕ ਪੱਚੀ ਦੀ ਕੱਟੀ ਦੇਣੀ ਆ।
ਬਾਈ ਜੀ ਫਿਰ ਮੁੱਲ ਇਹਦਾ ਜਾਇਜ਼ ਇੱਕ ਲੱਖ ਪੱਚੀ ਹਜ਼ਾਰ ਦੇਣੀ ਆ।
ਜਿਹੜਾ ਕੱਟੀ ਲੈ ਗਿਆ ਨਾ ਦੁੱਧ ਦੇ ਜੇ ਮੈਂ ਭਾਵੇਂ ਮੈਂ ਆਪਣੇ ਵਾਅਦੇ ਨਾਲ ਮਿਲ ਕੇ ਕਹਿੰਦੇ ਆ ਦੋ ਲੱਖ ਰੁਪਈਆ ਵੀ ਲਾ ਦੂਗਾ ਮੈਂ ਨਾ ਥੱਲੇ ਦੇ ਇੰਨਾ ਦੁੱਧ ਜਿੰਨਾ ਕੱਟੀ ਥੱਲੇ ਆ, ਭਾਵੇਂ ਕੋਈ ਚੋ ਕੇ ਵਿਖਾ ਦੇ।
ਚਲੋ ਜਾਨ ਬਸ ਉਹ ਲੈ ਗਿਆ। ਚਲੋ ਠੀਕ ਆ,
ਹਾਂ, ਇਹ ਨਹੀਂ ਗੱਲਾਂ, ਸੱਤ ਕਿਲੋ ਡੰਗ ਦਾ ਕੱਟੀ ਦੁੱਧ ਕੱਢ ਦੂਗੀ। ਤੇ ਸੀਲ ਠੰਡੀ ਵੇਖ ਲਓ ਇੱਧਰ, ਬਸ ਵੇ ਡਰਦੀ ਆ ਬਸ, ਬਾਹਲੀ ਠੰਡੀ।
ਚੱਲਣ ਦੋ ਕਰ ਬਸ ਠੀਕ ਆ।
ਇੱਧਰ ਦੇਖੋ ਅਸਲ ਆ ਭਾਜੀ, ਪੋਸ਼ ਚੁੱਕ ਕੇ ਇੱਧਰ ਦੇਖੋ, ਹੁਣੇ ਧਾਰ ਦੇ ਇੱਧਰ ਦੇਖੋ।
ਅਸਲ ਅਸਲ ਪੀਸ ਹੂੰ ਹੂੰ
ਹਾਂਜੀ, ਬਾਹਲੀ ਠੰਡੀ ਹੈ ਭਾਜੀ, ਅਸਲ ਆ ਕੱਟੀ ਅਸਲ।
ਨਹੀਂ ਠੀਕ ਆ ਫਿਰ।
ਵੇਖੋ ਐ ਲੇਵਾ ਲੂਆ ਵੇਖੋ ਨਿੱਗਰ ਫਿਕਸ ਲੇਵਾ ਜੇ।
ਚਲੋ ਜਾਣ ਦੋ ਗੱਲ।
ਆਹ ਵੇਖੋ ਭਾਜੀ ਦੂਜਾ ਸੂਆ ਝੋਟੀ, ਇੱਧਰ ਦੇਖੋ ਝੋਟੀ ਵੇ
ਮੈਂ ਜੰਗਲ ਦੀ ਮੈਂ ਵੇ ਚੱਡਾ
ਇਹ ਵੀ ਤਾਜੀ ਸੂਈ।
ਲੀਟਰ ਕੋਈ ਮਾਰੂਗਾ ਤੇ ਸੋਲਾਂ ਕਿਲੋ ਭਾਜੀ, ਕੰਡੇ ਦੇ ਪੰਦਰਾਂ ਕਿਲੋ ਚਾੜਨੇ ਕੋਈ ਆਪਣਾ।
ਹਾਂ,
ਦੂਜਾ ਸੂਆ ਤੇ ਇੱਕ ਹਫ਼ਤੇ ਦੀ ਸੂਈ ਜੇ, ਇੱਕ ਹਫ਼ਤੇ ਦੀ ਪੰਦਰਾਂ ਕਿਲੋ ਕੋਈ ਕੰਡੇ ਦੇ ਚਾੜਨੇ ਤੇ ਲੀਟਰ ਕੋਈ ਮਾਰੂ ਤੇ ਸੋਲਾਂ ਕਿਲੋ।
ਅੱਛਾ, ਇੱਕ ਹਫ਼ਤੇ ਸੂਈ ਆ।
ਇੱਧਰ ਦੇਖੋ
ਨਹੀਂ ਠੀਕ ਆ, ਨਾਲ
ਨਾੜਾ ਨੂੜਾ ਵੇਖ।
ਤੇ ਲੇਵਾ ਵੇਖੋ, ਵੇਖੋ ਅੱਗੇ ਉਹਨਾਂ ਦੇ ਪਿੱਛੇ ਵੇਖੋ, ਵੇਖੋ ਉਂਗਲ ਨਹੀਂ ਖੁੱਬਦੀ ਲੇਵੇ ਦੇ ਵਿੱਚ ਭਾਜੀ।
ਉਹਨੇ ਚੈੱਕ ਕਰਾ ਦੋ। ਠੀਕ ਆ ਜੀ,
ਚੋਣ ਪਸਮਾ ਮੈਂ ਹੋ ਗਈ ਭਾਜੀ ਇੱਕ ਨੰਬਰ।
ਦੁੱਧ ਵਾਲੀਆਂ ਮਈਆਂ ਮੈਨੂੰ ਨਿੱਗਰ ਮੈਂ ਲੇਵੇ ਦੀ ਐ, ਫਿਕਸ ਲੇਵਾ ਐ ਨਿੱਗਰ, ਕੋਈ ਫਾਲਤੂ ਚੰਮ ਨਹੀਂ ਕਿ ਚੱਡਾ ਐ ਝੁਲਕ ਝੁਲਕ ਕਰਦਾ ਫਿਰੇ।
ਬਿਲਕੁਲ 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 ਜੀ। ਨਹੀਂ ਠੀਕ ਆ,
ਮੈਂ ਦੋ ਦੋ ਕੱਢੂਗੀ ਜਿਹਦੇ ਚੱਡੇ ਦੇ ਵਿੱਚ ਉਂਗਲ ਨਹੀਂ ਖੁਬੂਗੀ।
ਬਸ ਬਸ ਬਸ, ਚਲੋ
ਹਾਂਜੀ, ਕਿਉਂਕਿ ਵੱਡਾ ਜਿਹਾ ਚੱਡਾ ਝੁਲਕ ਝੁਲਕ ਉਹ ਮਾਸ ਹੀ ਹੁੰਦਾ ਫਿਕਸ।
ਨਾ ਐ ਪੂਰਾ ਫਿਕਸ
ਦੂਜਾ ਸੂਆ ਤੇ ਪਲੀ ਵੇਖੋ ਝੋਟੀ ਭਾਜੀ,
ਐ, ਪੂਰੀ ਰਾਜੀ ਬਾਜੀ ਝੋਟੀ।
ਭਾਜੀ, ਫਿਕਸ ਆਰਡਰ ਦਾ ਫਾਇਦਾ ਬੜਾ, ਨਾ ਕੋਈ ਇਨਫੈਕਸ਼ਨ ਹੋਵੇ ਨਾ
ਹਾਂ ਨਹੀਂ ਠੀਕ ਹੈ ਜੱਗੀ, ਬਹੁਤ ਸੋਹਣੀ ਝੋਟੀ ਆ ਪੂਰੀ ਐਂਡ ਪੇਸ ਐਂਡ ਐਂਡ ਵਾਕਈ ਭਲਵਾਨੀ ਆ।
ਹੈ ਕਿ ਨਹੀਂ? ਭਲਵਾਨਾਂ ਕੋ ਤੁਰਦੀ ਕਿ ਨਹੀਂ ਭਾਜੀ? ਵੇਖੋ ਝੋਟੀ, ਨਾੜਾ ਵਿਖਾ ਦੋ ਦੋਵੇਂ ਪਾਸੇ ਲੇਵੇ ਤੇ ਕਿੱਦਾਂ ਹੈ, ਤੇ ਦੁੱਧ ਵਾਲੀ ਝੋਟੀ ਆ
ਪੇਟ ਪੁੱਠ ਵੇਸ
ਠੀਕ ਆ,
ਭਾਜੀ। ਮੇਰੇ ਮੈਂ ਤੇ ਮੈਲਾ ਮੂਲਾ ਮਾਰ ਕੇ ਝੋਟੀ ਅਠਾਰਾਂ ਕਿਲੋ ਦੁੱਧ ਦਊਗੀ ਹੁਣ, ਪੰਦਰਾਂ ਕਿਲੋ ਜਿਹੜਾ ਮਰਜ਼ੀ ਆਣ ਕੇ ਕੰਡੇ ਦੇ ਭਾਵੇਂ ਚਾੜ ਲੇ।
ਹਾਂ
ਆਪਾਂ ਇਹ ਤਸੱਲੀ ਕੀਤੀ, ਆਪਣੇ ਘਰ ਚੋਈ ਆ, ਚੋ ਕੇ ਤਸੱਲੀ ਕਰਾ ਕੇ ਦਵਾਂਗੇ। ਦੂਜਾ ਸੂਆ ਜੇ।
ਬਸ ਠੀਕ।
ਹਾਂਜੀ, ਵੱਡੀ ਝੋਟੀ ਪਲੀ ਪਲਾਤੀ ਵੇਲੋ ਕੱਦ
ਪੂਰੀ ਬਰੀਡ ਵਾਲੀ
ਜੱਤ ਵਾਲੀ,
ਵਜ। ਹਾਂਜੀ,
ਯਾਤਰ ਜੰਗਲ ਦੀ ਮੈਂ
ਜੱਤ ਵਾਲੀ, ਜੰਗਲ ਦੀਆਂ ਬਾਈ ਜੀ, ਜੰਗਲ ਦੀਆਂ, ਜੰਗਲ ਦੀਆਂ।
ਐ ਕਾਲੀ ਬਰੂ ਵਰਗੀ ਦਾ ਪਾਲਸ਼ ਕੀਤੀ ਹੁੰਦੀ।
ਵਾਕਈ ਵਾਕਈ ਜੱਗੀ ਭਾ ਇਹਦਾ ਵੀ।
ਸਰਪੰਚ ਨੇ ਕੀਤਾ ਕਲਰ ਵੇਖ ਦਾ ਕਲਰ
ਮੈਂ ਤੇ ਭਾਜੀ ਦੋ ਦੋ ਕਰਦੀ ਏ ਜਿੰਨਾ ਦੁੱਧ।
ਹਾਂ
ਮੈਂ ਕਹਿੰਦਾ ਲੇਵਾ ਵੇਖੋ ਜਿੱਦਾਂ ਲਾਈਫ ਦੀ ਨਾ ਟੱਪ, ਮੈਂ ਤੇ ਜੇ ਦੋ ਲੱਖ ਦੀ, ਪਰ ਅੱਜ ਮੁੱਲ ਕੋਈ ਨਹੀਂ ਜੇ ਕਰਨਾ, ਬਿਲਕੁਲ ਹੀ ਜਾਇਜ਼, ਬਸ ਛੋੜ ਜਿਹਦੇ ਕਰਨੀ, ਡੇਢ ਲੱਖ ਦੀ ਮੈਂ ਦੇਣੀ ਆ ਭਾਜੀ।
ਹਾਂ ਹਾਂ ਹਾਂਜੀ, ਬਸ ਦੇਣੀ ਆ ਡੇਢ
ਹਾਂਜੀ, ਡੇਢ
ਦੇਣੀ ਆ ਬਸ।
ਲੱਖ ਦੀ ਦੇਣੀ ਆ।
ਲੱਖ ਦੀ ਬਸ ਹੋਣੀ ਆ, ਵਿੱਚ ਉਹ ਛੋੜ ਛੱਪਾ ਹੀ ਹੋਣਾ ਜੇ, ਕਸਾਈਆਂ ਨਾ ਕਰੇ।
ਆ ਵੇਖ ਉਹਨਾਂ ਨੇ ਵੇਖ।
ਪੰਦਰਾਂ ਕਿਲੋ ਦੁੱਧ ਜਿਹੜਾ ਮਰਜ਼ੀ ਜੋਕ ਕੇ ਲੈ ਜੇ, ਤੇ ਦੋ ਚਾਰ ਦਿਨ ਮੈਲੇ ਮੂਲੇ ਤੇ ਆਣ ਕੇ ਮੈਂ ਦੁੱਧ ਸਤਾਰਾਂ ਅਠਾਰਾਂ ਕਿਲੋ, ਉਹ ਅਗਲੇ ਦੀ ਸੇਵਾ।
ਚਲੋ ਠੀਕ ਆ, ਬਸ ਠੀਕ ਆ, ਬਿਲਕੁਲ
ਕੁਆਲਿਟੀ ਹੈ
ਕੋਈ ਆਪਣੇ ਘਰ ਜਾ ਕੇ ਘਟਾ ਵੀ ਸਕਦਾ ਜੀ ਤੇ ਵਧਾ ਵੀ ਸਕਦਾ ਜੀ।
ਕੁਆਲਿਟੀ ਵਧਾ ਵੀ ਸਕਦਾ।
ਸਾਡੇ ਘਰੋਂ ਇੱਥੋਂ ਚੋਏ ਖੜੋ ਪੰਦਰਾਂ ਕਿਲੋ ਆ ਵੇਲੋ, ਐ ਕੱਲਾ ਕੱਲਾ ਕੋਈ ਬਾਈ ਨਹੀਂ ਕੋਈ ਐ, ਜਦੋਂ ਪਸਮਦੀ ਆ ਹੋਰ ਥਣ ਮੋਟਾ ਕਰਦੀ ਆ।
ਹਾਂ
ਹਾਂਜੀ,
ਚਲੋ ਠੀਕ ਆ, ਕਲਰ
ਕਲਰ ਵੇਖ ਦਾ ਕਿਦਾਂ
ਇੱਧਰ ਦੇਖੋ ਭਾਜੀ ਦੂਜਾ ਸੂਆ, ਇੱਧਰ ਦੇਖੋ ਦੂਜਾ ਸੂਆ ਝੋਟੀ, ਐ ਕੋਈ ਬਾਈਆਂ ਨਹੀਂ ਕੋਈ ਸ਼ੈ ਨਹੀਂ।
ਪੂਰਾ ਆਹਾ ਜੀ ਫਿਰ
ਦੇਖੋ ਨਾੜਾ ਵਿਖਾ ਵਿੱਚ ਅੱਡੇ ਦੇ, ਐ ਕਦੇ ਕਦੀ ਮੋਟੀ ਨਾਰ ਲੱਗੀ ਲੇਵੇ ਤੇ ਬਾਰਾਂ ਕਿਲੋ ਭਾਜੀ ਐ ਖਰਾ ਦੁੱਧ, ਦੂਜਾ ਸੂਆ ਬਾਰਾਂ ਕਿਲੋ, ਮਗਰ ਕੱਟੀ, ਮਗਰ ਕੱਟੀ।
ਆ ਰਹਾ ਵੇਖ ਵੇਖ ਬੜੀ ਮੋੜ ਕਿੰਨਾ ਪੱਕਾ ਬਾਰਾਂ। ਵੇਖੋ ਮਗਰ ਕੱਟੀ ਆ।
ਇੱਧਰ ਦੇਖੋ ਝੋਟੀ, ਕੱਲਾ ਕੱਲਾ ਆਰ ਲੱਗਾ ਭਾਜੀ,
ਆ ਦੇਖੋ,
ਜਿਆਦਾ ਬ੍ਰਾਂਡ
ਡਿਜ਼ਾਈਨ ਵੇਖੋ ਝੋਟੀ ਨੂੰ ਕਿੱਦਾਂ ਦਾ।
ਵੇਖੋ ਕਰਾਂ ਦੀ ਬਹੁਤ ਸੋਹਣੀ ਝੋਟੀ, ਨਿੱਕਾ ਸਿੰਘ
ਬਸ ਪੰਜ ਹੀ ਪੀਸ ਵਿਖਾਉਣੇ ਆ ਤੇ ਬਸ ਪੰਜੇ ਹੀ ਜਿਹੜੇ ਜਿਹੜੇ ਵੀਰ ਦੇ ਕਰਮਾਂ 'ਚ ਹੋਏ ਨਾ ਤੇ ਉੱਥੇ ਹੀ ਚੱਲ ਜਾਣੀਆਂ ਵਾ ਜਿਆਦੀਆਂ ਚੋਣ ਚਾਣ, ਅਸਲ ਤੇ ਦੁੱਧ ਵਾਲੀਆਂ ਝੋਟੀਆਂ ਜੀ।
ਪੰਜੇ। ਠੀਕ ਆ, ਨਹੀਂ ਠੀਕ ਹੈ ਜੱਗੀ, ਫਿਰ ਵੀ brand piece, brand brand piece colour ਦੱਸੀ ਜਾਂਦਾ ਬਾਈ ਜੀ।
ਬ੍ਰਾਂਡ ਬ੍ਰਾਂਡ Sandeep ਆ brand. Colour ਵੇਖ ਦਾ ਕਿਦਾਂ ਦਾ।
ਹੁਣ ਭੈਣ ਸਰਾ ਮਾੜੀ ਥੋੜਾ ਲੈ ਕੇ ਜੱਗੀ ਹੁਣ ਜੱਗੀ ਵੱਡੇ ਵੱਡੇ ਨੂੰ ਹੱਥ ਪਾਉਂਦਾ ਮੈਂ ਇਹਨੂੰ।
ਵੇਖੋ ਝੋਟੀ ਭਾਜੀ ਕਿੱਦਾਂ ਦੀ ਆ, ਤੇ ਭਾਅ ਵੀ ਅੱਜ ਤੁਹਾਨੂੰ ਪਤਾ ਮਾਲ ਰੈਗੂਲਰ ਹੀ ਵਿਕਣ ਡਿਆ, ਭਾਅ ਵੀ ਬਿਲਕੁਲ ਜਾਇਜ਼ ਹੀ ਕਰ ਦੇਣੇ ਆ ਮਈਆਂ। ਬਸ ਉੜਦੀਆਂ ਵਾਲੇ ਕੰਮ ਹੀ।
ਬਸ ਟਾਈਮ ਸਿਰ ਜਾਣ, ਉੱਡਦੀਆਂ ਹੀ ਉੱਡਦੀਆਂ
ਲੰਮੀ ਵੇਖੋ ਭਾਜੀ ਬੇਲ ਦੀ ਕਿੱਡੀ ਆ,
ਵੇਲ ਪੂਰੀ ਵੇਲ ਵਿਖਾ ਦੇ Sandeep ਕਿੱਡੀ
ਟਾਈਮ ਸਿਰ ਜਾਣ,
ਬੇਲ ਵੇਖੋ ਕਿੱਡੀ ਲੰਮੀ ਲੰਮੀ, ਤੇ ਜਾਤ ਵੇਖੋ ਮੈਂ ਦੀ ਝੋਟੀ ਦੀ ਕਿੱਡੀ ਆ।
ਲੰਮੀ।
ਪੂਰੀ ਜਾਤ ਲਈ ਹਨਾ।
ਤੇ ਛਿੱਗੀ ਜੇ ਭਾਜੀ, ਜਵਾਨ ਨਹੀਂ ਜੇ ਹੋਈ, ਦੂਜਾ ਸੂਆ ਜੇ, ਛੀਏ ਹੀ ਦੰਦ ਹੋਣਗੇ, ਜਵਾਨ ਨਹੀਂ ਜੇ ਹੋਈ ਅਜੇ।
ਠੀਕ ਆ, ਚਲੋ ਹਾਂਜੀ ਫਿਰ
ਝੋਟੀ ਤੇ ਭਾਜੀ ਇਹਦਾ ਵੀ ਭਾਵੇਂ ਇੱਕ ਪੈਂਤੀ ਡੇਢ ਜੋ ਮਰਜ਼ੀ ਕਰ ਲਈਏ, ਬਸ ਬਿਲਕੁਲ ਹੀ ਅੱਜ ਤੁਹਾਨੂੰ ਦੱਸਿਆ ਕਿ ਮੁੱਲ ਨਹੀਂ ਜੇ ਕਰਨੇ, ਇੱਕ ਪੱਚੀ ਦੀ ਇਹ ਵੀ ਜਾਣ ਦੋ।
ਹੂੰ ਇੱਕ ਲੱਖ ਪੱਚੀ ਜੀ।
ਬਸ ਇੱਕ ਪੱਚੀ ਦੀ ਦੇਣੀ ਵਿੱਚੋਂ ਛੋੜ ਛਾੜ ਹੀ ਕਰਨੀ ਆ, ਮਾਨਤਾ ਨਹੀਂ ਆਉਂਦੀ ਨਹੀਂ ਜੇ ਇੱਕ ਪੱਚੀ ਦੀ।
ਚਲੋ ਬਸ ਠੀਕ, ਬਸ ਜਾਣ ਦੋ।
ਅੱਜ ਰੁਪਈਏ ਲੱਗਦੇ ਵੀ ਗਏ ਬੰਦੇ ਇਥੋਂ ਮੇਰੇ ਲਾਗੋਂ ਦੇ ਝੋਟੀਆਂ ਦੇ ਲਾਉਂਦੇ। ਚਲੋ ਵੀਡੀਓ ਲਈ ਤਿਆਰ ਕੀਤੀ, ਮੈਂ ਚੱਲ ਜਿਹਦੇ ਕਰਮਾਂ 'ਚ ਹੋਈ ਚੱਲ ਜੂਗੀ। ਹਾਂਜੀ, ਇੱਕ ਪੱਚੀ ਦੀ।
ਚਲੋ ਠੀਕ ਹੈ, ਠੀਕ, ਜਾਣ ਦੋ ਫਿਰ। ਇੱਕ
ਇੱਧਰ ਵੇਖੋ ਭਾਜੀ ਪਹਿਲਣ ਕੱਟੀ, ਹਾਂ ਵੇਖੋ ਪਹਿਲਾ ਸੂਆ, ਵੇਖੋ ਥਣ ਲੱਗਾ ਕੱਟੀ ਨੂੰ।
ਪਹਿਲਾ ਸੂਆ। ਨਹੀਂ ਠੀਕ ਹੈ ਫਿਰ।
ਬਾਰਾਂ ਕਿਲੋ ਦੁੱਧ ਜੇ ਭਾਜੀ, ਮਗਰ ਕਟਾ ਜੇ, ਤਾਰੀ ਸੂਈ ਬਿਲਕੁਲ।
ਬਾਰਾਂ ਕਿਲੋ ਦੁੱਧ, ਮਗਰ ਕੱਟਾ।
ਚੋਣ ਕਦੇ ਲੱਗੀ ਇੱਕ ਨੰਬਰ ਦੀ ਭਾਜੀ।
ਤੋਰ।
ਕੁਆਲਿਟੀ ਵੇਖੋ ਕੱਟੀ ਦੀ, ਨਿੱਕੀ ਨਿੱਕੀ ਸਿਆਈ ਦੇਖੋ,
ਨਹੀਂ ਨਿੱਕਾ ਸਿੰਘ ਬਾ, ਆ ਜਾਓ ਆ ਜਾਓ ਆ ਜਾਓ।
ਐ ਸੰਦੀਪਾ ਕਟੀ ਵਿਖਾ ਦੇ ਜੱਜ।
ਵੇਖੋ ਕੱਟੀ ਭਾਜੀ, ਜੱਟ ਵੇਖੋ ਕੁੜੀਆਂ ਤੇ ਬੂਥੀ ਵੇਖੋ, ਟੋਆ
ਨਹੀਂ ਠੀਕ ਹੈ
ਐ ਸਾਰੀ ਲਾਲ ਆ ਭਾਈ ਸੰਦੀਪ, ਆ ਜੱਤ ਵਾਲੀ
ਪੈਂਦਾ ਕਿ ਨਹੀਂ ਬੂਥੀ 'ਚ।
ਵਾਕਈ
ਆ ਜਾ,
ਕੁਆਲਿਟੀ ਪੂਰੀ ਕੁਆਲਿਟੀ ਹੈ ਝੋਟੀ।
ਨਾ ਹੈ, ਪੂਰੀ ਕੁਆਲਿਟੀ ਬਾਈ ਪੂਰੀ।
ਜਿਹੜਾ ਕੋਈ ਨਾ ਕਰੂਗਾ।
ਬਿਲਕੁਲ ਹੀ ਜਾਇਜ਼ ਭਾਜੀ। ਕੱਟੀ ਜਿਹੜਾ ਲੈ ਗਿਆ ਨਾ ਘਰ ਚੋਣ ਵਾਲਾ, ਚੋਣ ਲੱਗੀ ਕਿਤੇ ਭਾਵੇਂ ਬੱਚਾ ਜਾ ਸਿੱਖ ਲੈ, ਇੰਨੀ ਪੋਲੀ ਕਿਤੇ ਐਡਾ ਐਡਾ ਲੰਮਾ।
ਬਸ ਠੀਕ ਆ।
ਇੱਧਰ ਦੇਖੋ ਅਗਲੇ ਪਾਸੇ ਐ ਥਣ ਲੱਗਾ, ਵੇਖੋ ਨੋਕ ਵਾਲਾ, ਕੱਲਾ ਕੱਲਾ ਥਣ ਲੱਗਾ ਤੇ ਐ ਚਵਾਈ ਲੱਗੀ ਇੱਕ ਨੰਬਰ ਦੀ ਭਾਜੀ ਕਿਤੇ।
ਹੂੰ ਹੂੰ ਬੋਲੋ
ਆ ਜਾ,
ਬੋਲਦੇ ਅੰਦਰ ਜਾ ਕੇ ਪਤਾ ਕਹਾਂ।
ਲਾਸਟ ਵਾਲਾ ਪੀਸ ਨੇ ਇੱਥੇ ਬੋਲਦੇ, ਕੋਈ ਨਹੀਂ ਹੋਣਾ।
ਨਹੀਂ, ਅੰਦਰ ਜਾ ਕੇ ਬੋਲ ਗਏ ਯਾਰ, ਬਾਹਰ ਜਾ।
ਨਹੀਂ ਨਹੀਂ ਹੈ
ਸਵਾ ਦੀ ਦੇ ਦਈਏ
ਨਹੀਂ, ਜੈ ਜਾਂਦੀ ਜੱਗੀ।
ਨਹੀਂ, ਜਾਇ ਜਾਣ ਦੇ, ਜੋਗਾ ਕਰ ਦੇ।
ਕਰਦੇ ਜੋਗਾ ਲਾਸਟ ਅੱਜ ਬਸ ਥੋੜੀ ਕੀਤੀ ਆ
ਦਸ ਹਜ਼ਾਰ ਛੋੜ, ਪੰਜ ਹੋਰ ਛੋੜ।
ਪੰਜ ਹੋਰ
ਬਸ। ਅੱਜ ਭਾਜੀ ਲਾਸਟ ਪੀਸ ਆ ਤੇ ਦੇਣੇ ਵੀ ਅੱਜ ਜਿਹੜਾ ਕੱਟੀ ਲੈ ਗਿਆ ਨਾ ਸਭ ਤੋਂ ਪਹਿਲਾਂ ਵਿਕਣੀ ਜੇ। ਬਸ ਇੱਕੋ ਹੀ ਲੱਖ ਦੀ ਦੇਣੀ ਤੇ ਇੱਕ ਹਜ਼ਾਰ ਹੀ ਛੋੜ, ਨੜਿਨਵੇਂ ਹਜ਼ਾਰ ਦੀ।
ਨੜਿਨਵੇਂ ਹਜ਼ਾਰ ਦੀ ਦੇਣੀ ਆ, ਬਸ ਠੀਕ ਆ।
ਆਈ ਗੱਲ ਆਈ ਘਰ ਵਾ।
ਪਰ ਕੱਟੀ ਜਿਹੜਾ ਲੈ ਗਿਆ ਨਾ ਅੱਜ ਬਸ ਇਹ
ਹਾਂ ਸਾਨੂੰ ਪਤਾ ਇਹ ਤਾਂ ਹੀ ਅਸੀਂ ਉੱਥੇ ਕਹਿ ਰਹੇ ਵੀ ਰੇਟ ਘਟਾਈਏ ਹੁਣ।
ਇਹ ਆਫਰ ਹੀ ਜੇ ਅੱਜ, ਇਹ ਭਾਜੀ ਆਫਰ ਹੀ ਜੇ।
ਹਾਂ ਨਹੀਂ ਆਫਰ ਹੀ ਆ, ਆਫਰ ਹੀ।
ਇਹ ਜਿਹੜਾ ਕੱਟੀ ਲੈ ਗਿਆ ਬਸ ਬਾਬੇ ਦੀ ਕਿਰਪਾ ਨਾਲ ਤਸੱਲੀ ਨਾਲ ਚੋਣ ਪਸਮਾ ਦੀ ਸਾਡੀ ਫੁੱਲ ਗਰੰਟੀ ਤੇ ਦੁੱਧ ਬਾਰਾਂ ਕਿਲੋ।
ਚਲੋ ਬਾਰਾਂ ਕਿਲੋ
ਇਹਦੇ ਘਰ ਆ ਵੀਡੀਓ ਤੇ ਕਹਿੰਦੇ ਧਾਰ ਬਣਾ ਕੋ ਮਾਰੇ,
ਇਹਨੂੰ ਕੋਈ ਭਜਾ, ਇਹਨੂੰ ਭਜਾ ਕੇ ਲੈ ਜੇ ਕੋਈ।
ਬਸ ਬਸ
ਕਿ ਇਹਦੇ ਘਰ ਚੋਣ ਮਾੜੀ ਹੋਵੇ, ਦੁੱਧ ਘੱਟ ਹੋਵੇ ਤੇ ਕਿਰਾਇਆ ਆਉਣ ਜਾਂਦਾ ਬਈ ਇਹਨਾਂ ਕੋਈ ਕਵੇਗਾ ਕੋਈ ਕਮੀ ਆ ਤੇ ਤਾਂ ਬਸ ਕੱਟੀ ਆਫਰ ਹੀ ਜੇ ਲੱਖ ਦੀ।
ਬਸ ਆਫਰ ਹੀ ਆਫਰ ਹੀ ਆ, ਆਫਰ ਹੀ।
ਹਾਂਜੀ, ਬਸ ਨੜਿਨਵੇਂ ਹਜ਼ਾਰ ਦੀ ਕੱਟੀ ਜਿਹੜਾ ਮਰਜ਼ੀ ਭਜਾ ਕੇ ਲੈ ਜੇ।
ਚਲੋ ਜਾਣ ਦੋ। ਪੰਜ ਝੋਟੀਆਂ, ਪੰਜੇ ਸਿਰਾ ਕੁਆਲਿਟੀ ਬਾਕੀ।
ਤੇ ਚਾਰੋਂ ਵੀ ਭਾਜੀ ਆਹ ਚੀਜ਼ਾਂ ਲੱਭਦੀਆਂ ਭਾਜੀ।
ਹਾਂ ਨਹੀਂ ਲੱਭਦੇ ਬਈ, ਨਹੀਂ
ਦੇਖੋ ਫਿਕਸ ਆਰਡਰ ਕਿੱਦਾਂ ਦਾ ਹੈ, ਚੋਣ ਲੱਗੀ ਮੋਟਰਾਂ ਹੀ ਪੋਲੀਆਂ ਰੂ ਵਰਗੀਆਂ ਭਾਜੀ।
ਚਲੋ
ਆ ਵੀ ਕੱਟੀ ਪਹਿਲਾਂ ਵੇਖੋ ਕਿੱਦਾਂ ਦੀ ਆ, ਵੇਖੋ ਕੱਦ ਕਿੱਡਾ ਕੱਟੀ ਦਾ।
ਆ ਆ ਵੀ ਦਿਖਾ ਦਿਓ,
ਇੱਧਰ ਦੇਖੋ ਨੀਲੀ ਕੱਟੀ, ਵੇਖੋ ਕੱਟੀ ਲੇਵੇ ਵੇਖੋ ਐ ਲਾਈਟਣੀਆਂ ਫਿਰਦੀਆਂ ਕਿ ਨਹੀਂ, ਨਿੱਗਰ ਲੇਵੇ ਫਿਕਸ।
ਪਿਓਰ ਕੁਆਲਿਟੀ ਆ ਬਿਲਕੁਲ।
ਤੇ ਨਾਮ ਆਪਣਾ ਜਗਜੀਤ ਸਿੰਘ ਜੀ, ਪਿੰਡ ਕੰਗ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ, ਮੋਬਾਈਲ ਨੰਬਰ ਚੁਰਾਸੀ ਦੋ ਸਤੱਤਰ ਅੱਸੀ ਨੌ ਤਰਵੰਜਾ। ਸਤਿ ਸ਼੍ਰੀ ਅਕਾਲ ਜੀ।